ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਤੀਰਥ ਵਰਲਡ ਦੇ ਵਿੱਚ ਸਵਾਗਤ ਹੈ। ਦੇਖੋ, ਹਰ ਰੋਜ਼ ਕੋਈ ਨਾ ਕੋਈ ਚੀਜ਼ ਤੁਹਾਡੇ ਮਨ ਤੇ ਪਰੇਸ਼ਾਨੀ ਦਾ ਕਾਰਨ ਬਣ ਜਾਂਦੀ ਹੈ। ਹਰ ਰੋਜ਼ ਕੋਈ ਨਾ ਕੋਈ ਵਿਸ਼ਾ ਤੁਹਾਨੂੰ ਦਿਮਾਗੀ ਤੌਰ ਤੇ ਤੰਗ ਕਰਨ ਲੱਗ ਜਾਂਦਾ, ਜਾਂ ਹਰ ਰੋਜ਼ ਜਾਂ ਹਰ ਰੋਜ਼ ਤੁਹਾਡੇ ਦੁਆਰਾ ਲਈ ਗਈ ਅਧੂਰੀ ਜਾਣਕਾਰੀ ਤੁਹਾਨੂੰ ਤੰਗ ਕਰਦੀ ਹੈ। ਦੇਖੋ, ਮੇਨ ਮਕਸਦ ਇਹੀ ਹੁੰਦਾ ਵੀਡੀਓ ਬਣਾਉਣ ਦਾ ਕਿ ਤੁਸੀਂ ਅਗਰ ਸਾਡੇ ਕੋਲੋਂ ਕੁਝ ਸੁਣਨਾ ਚਾਹੁੰਦੇ ਹੋ ਜਾਂ ਫਿਰ ਤੁਹਾਨੂੰ ਲੱਗਦਾ ਅਸੀਂ ਇਸ ਚੀਜ਼ ਦੇ ਕਾਬਲ ਹਾਂ ਕਿ ਅਸੀਂ ਤੁਹਾਨੂੰ ਕੁਝ ਦੱਸ ਸਕੀਏ, ਤਾਂ ਵੀਡੀਓ ਨੂੰ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਪੂਰੀ ਵੇਖਿਆ ਕਰੋ, ਕਿਉਂਕਿ ਅਧੂਰੀ ਜਾਣਕਾਰੀ ਲੈਣ ਦਾ ਕੋਈ ਫਾਇਦਾ ਨਹੀਂ, ਅਧੂਰੀ ਗੱਲ ਸੁਣਨ ਦਾ ਕੋਈ ਫਾਇਦਾ ਨਹੀਂ। ਜਿੰਨਾ ਚਿਰ ਤੁਸੀਂ ਨਾ ਜਾਣਕਾਰੀ ਪੂਰੀ ਨਹੀਂ ਲੈਂਦੇ ਜਾਂ ਪੂਰੀ ਜਾਣਕਾਰੀ ਰਾਹੀਂ ਸੰਤੁਸ਼ਟੀ ਨਹੀਂ ਲੈਂਦੇ, ਓਨਾ ਚਿਰ ਵੀਡੀਓ ਦੇਖਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਾਂ ਵੀਡੀਓ ਸੁਣਨ ਦਾ ਕੋਈ ਫਾਇਦਾ ਨਹੀਂ ਹੁੰਦਾ। ਇਨਸਾਨ ਦੇ ਸੋਚ ਆ ਜੋ ਉਹਦਾ ਲੈਵਲ ਆ, ਉਹ ਬੜਾ ਛੋਟਾ ਰਹਿ ਜਾਂਦਾ। ਅਸੀਂ ਪਹਿਲਾਂ ਤਾਂ ਮਨ ਦੇ ਵਿੱਚ ਇਹੀ ਗੱਲ ਹੁੰਦੀ ਆ ਕਿ ਉਹ ਫਲਾਨਾ ਸਿੰਘ ਸਾਡੇ ਤੋਂ ਉੱਪਰ ਕਿਉਂ ਜਾ ਰਿਹਾ, ਫਲਾਨਾ ਸਿੰਘ ਕਿਉਂ ਸਾਡੇ ਤੋਂ ਜ਼ਿਆਦਾ ਅੱਗੇ ਵੱਲ ਵੱਧ ਰਿਹਾ। ਸਿਰਫ ਇਹੀ ਚੀਜ਼ਾਂ ਕੁਝ ਹੁੰਦੀਆਂ ਨੇ ਜੋ ਸਾਨੂੰ ਜ਼ਿਆਦਾ ਪਰੇਸ਼ਾਨ ਕਰਦੀਆਂ ਨੇ। ਅਸੀਂ ਕਿਉਂ ਨਹੀਂ ਉਸ ਮੰਜ਼ਿਲ ਤੱਕ ਪਹੁੰਚ ਰਹੇ, ਇਹ ਗੱਲਾਂ ਸਾਨੂੰ ਬੜਾ ਦੁੱਖ ਦਿੰਦੀਆਂ ਨੇ। ਜਾਂ ਅਸੀਂ ਕਿਉਂ ਨਹੀਂ ਉਹ ਚੀਜ਼ਾਂ ਕਰ ਸਕਦੇ ਜਾਂ ਉਹ ਇਨਸਾਨ ਕਰ ਰਿਹਾ। ਦੇਖੋ, ਪਹਿਲਾਂ ਸਾਨੂੰ ਆਪਣੀ ਸੋਚ ਦਾ ਜੋ ਲੈਵਲ ਆ ਉਹ ਥੋੜ੍ਹਾ ਜਿਹਾ ਉੱਚਾ ਕਰਨਾ ਪੈਣਾ, ਥੋੜ੍ਹਾ ਜਿਹਾ ਵੱਡਾ ਕਰਨਾ ਪੈਣਾ ਸੋਚ ਦਾ ਦਾਇਰਾ। ਜਦੋਂ ਸਾਡੀ ਸੋਚ ਦਾ ਦਾਇਰਾ ਵੱਡਾ ਹੋ ਗਿਆ ਨਾ, ਤਾਂ ਫਿਰ ਜਦੋਂ ਅਸੀਂ ਆਪਣੀ ਸੋਚਣ ਦੀ ਸਮਰੱਥਾ ਨੂੰ ਖੁੱਲ੍ਹਾ ਕਰ ਲਿਆ ਨਾ, ਅਸੀਂ ਖੁੱਲ੍ਹ ਕੇ ਸੋਚਣ ਲੱਗ ਗਏ ਜਾਂ ਕਿਸੇ ਬਾਰੇ ਚੰਗਾ ਸੋਚਣ ਲੱਗ ਗਏ, ਉਦੋਂ ਸਾਡੇ ਲਈ ਹਰ ਇੱਕ ਚੀਜ਼ ਦੀਆਂ ਪ੍ਰਸਥਿਤੀਆਂ ਬਦਲ ਜਾਣਗੀਆਂ। ਜਿੰਨਾ ਚਿਰ ਦੂਜਿਆਂ ਪ੍ਰਤੀ ਤੁਹਾਡੇ ਮਨ ਦੇ ਵਿੱਚ ਦਇਆ ਦੀ ਭਾਵਨਾ ਨਹੀਂ ਆਉਂਦੀ ਜਾਂ ਨੀਵਾਂ ਰਹਿਣ ਦੀ ਭਾਵਨਾ ਨਹੀਂ ਆਉਂਦੀ, ਓਨਾ ਚਿਰ ਅਸੀਂ ਲੋਕ ਤਰੱਕੀ ਨਹੀਂ ਕਰ ਸਕਦੇ। ਹਾਂ, ਹੋ ਸਕਦਾ ਕਿ ਕੁਝ ਲੋਕ ਤੁਹਾਨੂੰ ਉੱਪਰਲੀ ਮੰਜ਼ਿਲ ਤੱਕ ਪਹੁੰਚਦਾ ਦੇਖਣਾ ਨਹੀਂ ਚਾਹੁੰਦੇ। ਬਹੁਤੇ ਲੋਕਾਂ ਦੀ ਫਿਤਰਤ ਆ। ਕਈ ਲੋਕ ਆਪਣੀਆਂ ਦੁਸ਼ਮਣੀਆਂ ਕੱਢਦੇ ਨੇ ਜਾਂ ਫਿਰ ਤੁਹਾਨੂੰ ਬੁਰਾ ਭਲਾ ਬੋਲਦੇ ਨੇ ਜਾਂ ਫਿਰ ਕੁਝ ਇੱਦਾਂ ਦਾ ਕਰਦੇ ਨੇ ਕਿ ਤੁਸੀਂ ਜਾਂ ਤੁਹਾਡਾ ਕਿਰਦਾਰ ਥੱਲੇ ਡਿੱਗ ਪਵੇ।
ਅਸੀਂ ਇਹਨਾਂ ਚੀਜ਼ਾਂ ਤੋਂ ਬਚਣਾ। ਇੱਕ ਗੱਲ ਜ਼ਰੂਰ ਯਾਦ ਰੱਖਿਓ ਕਿ ਤੁਸੀਂ ਇੱਕ ਹਾਥੀ ਦੀ ਅਵਸਥਾ ਨੂੰ ਦੇਖ ਕੇ ਚੱਲਣਾ। ਜਦੋਂ ਹਾਥੀ ਲੰਘਦਾ ਨਾ, ਤਾਂ ਉਹਦੇ ਮਗਰ ਕੁੱਤੇ ਭੌਂਕਦੇ ਨੇ, ਭੱਜਦੇ ਨੇ, ਪਰ ਹਾਥੀ ਟਸ ਤੋਂ ਮਸ ਨਹੀਂ ਹੁੰਦਾ। ਉਹਨੂੰ ਇਸ ਗੱਲ ਦਾ ਪਤਾ ਹੁੰਦਾ ਕਿ ਕੁੱਤੇ ਮੇਰਾ ਕੁਝ ਨਹੀਂ ਵਿਗਾੜ ਸਕਦੇ, ਉਹ ਉਹਨਾਂ ਵੱਲ ਧਿਆਨ ਨਹੀਂ ਦਿੰਦਾ। ਕੁੱਤੇ ਹੁੰਦੇ ਨੇ, ਭੌਂਕ ਕੇ ਹਟ ਜਾਂਦੇ ਨੇ ਜਾਂ ਕਿੱਲ ਕੇ ਹਟ ਜਾਂਦੇ ਨੇ, ਜਾਂ ਫਿਰ ਜਦੋਂ ਥੱਕ ਜਾਂਦੇ ਨੇ ਉਹ ਆਪ ਹੀ ਪਿੱਛੇ ਮੁੜ ਜਾਂਦੇ ਨੇ। ਹਾਥੀ ਆਪਦੀ ਮਸਤ ਚਾਲ ਚੱਲਦਾ ਰਹਿੰਦਾ, ਉਹਨਾਂ ਨੂੰ ਇਹਨਾਂ ਲੋਕਾਂ ਨਾਲ ਕੋਈ ਪਰਵਾਹ ਨਹੀਂ ਹੁੰਦੀ ਜਾਂ ਇਹਨਾਂ ਲੋਕਾਂ ਨਾਲ ਲੈਣ ਦੇਣ ਨਹੀਂ ਹੁੰਦਾ। ਉਸੇ ਤਰ੍ਹਾਂ ਤੁਸੀਂ ਆਪਣਾ ਕਿਰਦਾਰ ਰੱਖਣਾ। ਲੋਕ ਤੁਹਾਡੇ ਬਾਰੇ ਕੀ ਕਹਿੰਦੇ ਨੇ ਉਹਨੂੰ ਛੱਡ ਦਿਓ, ਤੁਹਾਡੀ ਸੋਚ ਲੋਕਾਂ ਪ੍ਰਤੀ ਕੀ ਆ, ਇਸ ਸੋਚ 'ਤੇ ਤੁਸੀਂ ਨਿਰਭਰ ਰਹਿਣਾ। ਲੋਕਾਂ ਦਾ ਮੱਤ ਹੁੰਦੀ ਆ ਆਪੋ ਆਪਣੀ, ਉਹ ਕਿਸ ਆਧਾਰ 'ਤੇ ਸੋਚਦੇ ਨੇ ਜਾਂ ਕਿਸ ਨਜ਼ਰੀਏ ਨਾਲ ਸੋਚਦੇ ਨੇ, ਇਹ ਸਿਰਫ ਉਹੀ ਤੈਅ ਕਰ ਸਕਦੇ ਨੇ। ਪਰ ਤੁਹਾਡੀ ਸੋਚ ਲੋਕਾਂ ਪ੍ਰਤੀ ਚੰਗੀ ਰੱਖੋ, ਆਪਣੀ ਸੋਚ ਦਾ ਦਾਇਰਾ ਉੱਚਾ ਰੱਖੋ, ਕਿਉਂਕਿ ਅਗਰ ਤੁਹਾਡੇ ਮਨ ਦੇ ਵਿੱਚ ਸੋਚ ਉੱਚੀ ਰਹੂ ਨਾ, ਤਾਂ ਤੁਹਾਡੇ ਮਨ ਦੇ ਵਿੱਚ ਕਿਸੇ ਪ੍ਰਤੀ ਮਾੜੀ ਭਾਵਨਾ ਨਹੀਂ ਆਊ, ਕਿਸੇ ਪ੍ਰਤੀ ਮਾੜਾ ਵਿਚਾਰ ਨਹੀਂ ਆਊ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਕਿਉਂਕਿ ਸਾਡੇ ਜੀਵਨ ਦੇ ਵਿੱਚ ਬਹੁਤ ਚੀਜ਼ਾਂ ਹੋ ਰਹੀਆਂ ਨੇ, ਬਹੁਤ ਚੀਜ਼ਾਂ ਹੋ ਰਹੀਆਂ ਨੇ। ਸੋ ਸਾਡੀਆਂ ਕਈ ਚੀਜ਼ਾਂ, ਸਾਡੀਆਂ ਗਲਤੀਆਂ ਉਸ ਰਸਤੇ ਤੋਂ ਸਾਨੂੰ ਕਿਸੇ ਹੋਰ ਰਸਤੇ ਵੱਲ ਲੈ ਜਾਂਦੀਆਂ ਨੇ। ਅਸੀਂ ਆਪਣੀ ਮੰਜ਼ਿਲ ਦੇ ਇੱਕ ਸਟੇਟ ਰਸਤੇ 'ਤੇ ਚੱਲਣਾ, ਸਿੱਧੇ ਰਸਤੇ 'ਤੇ ਚੱਲਣਾ, ਸ਼ਾਰਟਕੱਟ ਤੋਂ ਬਚਣਾ, ਕਿਉਂਕਿ ਸਿਆਣੇ ਅਕਸਰ ਕਹਿੰਦੇ ਹੁੰਦੇ ਨੇ ਕਿ ਜੋ ਸ਼ਾਰਟਕੱਟ ਰਸਤੇ ਹੁੰਦੇ ਨੇ, ਛੋਟੇ ਰਸਤੇ ਹੁੰਦੇ ਨੇ, ਉਹ ਜ਼ਿਆਦਾ ਮੁਸ਼ਕਲਾਂ ਵਾਲੇ ਹੁੰਦੇ ਨੇ ਅਤੇ ਜ਼ਿਆਦਾ ਮੁਸ਼ਕਲਾਂ ਵਾਲੇ ਰਸਤੇ ਤੁਹਾਡੇ ਜੀਵਨ ਦੇ ਵਿੱਚ ਖਤਰਨਾਕ ਹੋ ਸਕਦੇ ਨੇ ਜਾਂ ਤੁਹਾਡੇ ਜੀਵਨ ਨੂੰ ਸਮਾਪਤ ਕਰ ਸਕਦੇ ਨੇ ਜਾਂ ਜੀਵਨ ਦੇ ਵਿੱਚ ਬਹੁਤ ਇੱਦਾਂ ਦੀਆਂ ਪਰਿਸਥਿਤੀਆਂ ਪੇਸ਼ ਕਰ ਸਕਦੇ ਨੇ ਜਿਸ ਤੋਂ ਲੰਘਣਾ ਤੁਹਾਨੂੰ ਔਖਾ ਹੋ ਸਕਦਾ। ਸੋ ਇੱਦਾਂ ਦੀ ਚੀਜ਼ਾਂ ਤੋਂ ਬਚਣਾ, ਕੋਈ ਵੀ ਮੰਜ਼ਿਲ ਚੁਣਨੀ ਆ, ਸਿੱਧੀ ਚੁਣਨੀ ਆ, ਮਿਹਨਤ ਕਰਕੇ ਜਾਣਾ, ਸ਼ਾਰਟਕੱਟ ਨੂੰ ਨਾ ਅਪਣਾਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿ ਸ੍ਰੀ ਅਕਾਲ।